ਪੰਜਾਬ ਸਰਕਾਰ ਦੇ ਵੱਲੋਂ ਆਰੰਭੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਬੀਤੇ ਦਿਨ Samana ਦੇ ਪਿੰਡ ਮੁਰਾਦਪੁਰ ਵਿਖੇ ਦੋ ਨਸ਼ਾ ਤਸਕਰਾਂ ਦੇ ਵੱਲੋਂ ਨਸ਼ਿਆਂ ਦੀ ਕਾਲੀ ਕਮਾਈ ਦੇ ਨਾਲ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਉੱਪਰ ਕੀਤੀ ਗਈ ਨਜਾਇਜ਼ ਉਸਾਰੀ ਨੂੰ ਪੁਲਿਸ ਸੁਰੱਖਿਆ ਦੀ ਮੌਜੂਦਗੀ ਦੇ ਵਿੱਚ ਸਬੰਧਤ ਵਿਭਾਗ ਦੇ ਵੱਲੋਂ ਢਾਹ ਦਿੱਤਾ ਗਿਆ। ਉੱਥੇ ਇਸ ਮੌਕੇ ਜੀਸੀਬੀ ਮਸ਼ੀਨ ਦੇ ਨਾਲ ਨਜਾਇਜ਼ ਉਸਾਰੀ ਢਾਏ ਜਾਣ ਸਮੇਂ ਪੁਲਿਸ ਸੁਰੱਖਿਆ ਦੀ ਅਗਵਾਈ ਕਰਦਿਆਂ ਐਸਪੀ ਸਥਾਨਕ ਚੌਧਰੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਅਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਪੰਜਾਬ ਪੁਲਿਸ ਦੇ ਵੱਲੋਂ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਚਲਾਈ ਹੈ ਤੇ ਦੋ ਨਸ਼ਾ ਤਸਕਰਾਂ ਦੀਆਂ ਬਿਲਡਿੰਗਾਂ ਨੂੰ ਗਿਰਾਇਆ ਜਾ ਰਿਹਾ, ਕਿੱਦਾਂ ਦੇਖਦੇ ਹੋ?
ਮਾਨਯੋਗ ਸੀਐਮ ਸਾਹਿਬ ਪੰਜਾਬ ਨੇ ਜਿਹੜੀ ਮੁਹਿੰਮ ਚਲਾਈ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਸਐਸਪੀ ਪਟਿਆਲਾ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ PatialaPolice ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਲੜੀ ਦੇ ਵਿੱਚ ਅੱਜ ਜਿਹੜੇ ਦੋ ਵੱਡੇ ਨਸ਼ੇ ਤਸਕਰ ਮੁਰਾਦਪੁਰ ਪਿੰਡ ਦੇ ਬਲਬੀਰ ਸਿੰਘ ਅਤੇ ਤਰਸੇਮ ਸਿੰਘ, ਇਹਨਾਂ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ, ਪੰਚਾਇਤ ਦੀ ਜ਼ਮੀਨ ਤੇ ਕੀਤੀ ਗਈ ਨਜਾਇਜ਼ ਉਸਾਰੀ ਨੂੰ ਅੱਜ ਪੰਚਾਇਤ ਡਿਪਾਰਟਮੈਂਟ ਵੱਲੋਂ ਤੋੜਾ ਜਾ ਰਿਹਾ ਹੈ। ਪੁਲਿਸ ਮਦਦ ਇਹਨੂੰ ਦਿੱਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾ ਰਿਹਾ ਹੈ।
ਇਹਨਾਂ ਦੇ ਕੋਈ ਪਰਚੇ ਵੀ ਦਰਜ ਨੇ?
ਹਾਂਜੀ, ਬਲਬੀਰ ਸਿੰਘ ਤੇ 4 ਐਨਡੀਪੀਐਸ ਦੇ ਮੁਕੱਦਮੇ ਨੇ ਤੇ ਤਰਸੇਮ ਸਿੰਘ ਤੇ ਤਸਕਰੀ ਦੇ।
ਕਿੰਨੇ ਕਿੰਨੇ ਪਰਚੇ ਦਰਜ ਨੇ ਜੀ?
ਸਰ
ਹੁਣ ਪਰਿਵਾਰ ਇੱਧਰ ਭਗੌੜਾ ਹੈ।
ਦੋਨੋਂ ਜੇਲ੍ਹ 'ਚ ਨੇ ਜੀ, ਬਾਹਰ ਨੇ ਜੀ ਉਹ?
ਇੱਕ ਜਿਹੜਾ ਬਲਬੀਰ ਸਿੰਘ ਆ, ਉਹਨੂੰ ਮਾਨਯੋਗ ਅਦਾਲਤ ਨੇ ਬੇਲ ਦਿੱਤੀ ਹੋਈ ਹੈ।
ਸਰ, ਇਹ ਇਸੇ ਪਿੰਡ ਦੇ ਵਿੱਚ ਇੱਕ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋਰ ਵੀ ਕਿਤੇ ਕੀਤੀ ਗਈ?
ਦੇਖੋ, ਜਿਹੜੀ ਵੀ ਨਸ਼ੇ ਤਸਕਰ ਵੱਲੋਂ ਕਾਲੀ ਕਮਾਈ ਕੀਤੀ ਹੋਈ ਹੈ ਨਸ਼ਾ ਤਸਕਰ, ਉਹਨਾਂ ਦੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਜਾ ਰਹੀਆਂ ਨੇ। ਜਿਹੜੀ ਜੋ ਵੀ ਪ੍ਰਾਪਰਟੀ ਜਿਹੜੀ ਹੈ ਗੈਰ ਕਾਨੂੰਨੀ ਹੋਊਗੀ, ਕਬਜ਼ਾ ਕਰਕੇ ਪੰਚਾਇਤ ਜ਼ਮੀਨ ਤੇ ਬਣਾਈ ਹੋਊਗੀ, ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਐਨਡੀਪੀਐਸ ਦੇ ਕਿਹੜੇ ਜੇ ਸਰ, ਗੋਲੀਆਂ ਦੇ ਵਿੱਚ ਹੈ ਜਾਂ ਕੋਈ ਅਫੀਮ ਜਾਂ ਭੁੱਕੀ ਦੇ ਵਿੱਚ?
ਵੱਖਰੇ ਵੱਖਰੇ ਨੇ ਜੀ, ਗੋਲੀਆਂ ਵੀ ਹੈਗੀ ਹੈ ਤੇ ਦੂਜੇ ਨਸ਼ੇ।
ਸਰ, ਜਿੱਦਾਂ ਕੱਲ੍ਹ ਵੀ ਕਾਰਵਾਈ ਹੋਈ ਸੀ ਤੇ ਨਸ਼ਾ ਤਸਕਰਾਂ ਦੇ ਪਰਿਵਾਰ ਕੀ ਉਹਨਾਂ ਨੂੰ ਪਰਚੇ ਦਰਜ ਹੋਏ ਕਿ ਛੱਡੇ ਗਏ ਆ ਕੱਲ੍ਹ ਉਹਨਾਂ ਨੂੰ?
ਪਰਚੇ ਦਰਜ ਹੋਣਗੇ ਜੀ, ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਜੇ ਜੋ ਵੀ ਨਸ਼ੇ ਦਾ ਤਸਕਰੀ ਦਾ ਕੰਮ ਕਰੂਗਾ, ਨਸ਼ਾ ਵੇਚਣ ਦਾ ਕੰਮ ਕਰੂਗਾ, ਉਸ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਂਦੀ ਤੇ ਅੱਗੇ ਵੀ ਜਾਰੀ ਰਹੂਗੀ।
ਸਰ, PunjabPolice ਵੱਲੋਂ ਜਿਸ ਤਰ੍ਹਾਂ ਕਿ ਕਿਹਾ ਗਿਆ ਕਿ ਜਾਂ ਕੋਰਟ ਵੱਲੋਂ ਆਰਡਰ ਦਿੱਤੇ ਗਏ ਨੇ, ਜਿਹੜਾ ਵੀ ਨਸ਼ੇ ਤਸਕਰਾਂ ਦੀ ਜ਼ਮਾਨਤਾਂ ਵਗੈਰਾ ਦੇਵੇਗਾ, ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਸਕਦੀ ਹੈ?
ਉਹਨੂੰ ਦੇਖੋ ਜੀ, ਅਸੀਂ ਪੰਚਾਇਤਾਂ ਨੂੰ ਕਹਿ ਕੇ ਕਨਵਿੰਸ ਕਰਕੇ ਮਤੇ ਵੀ ਪਵਾ ਰਹੇ ਨੇ ਕਿ ਜੋ ਇਸ ਟਾਈਪ ਦੇ ਮਾੜੇ ਅਨਸਰ ਨੇ, ਇਹਨਾਂ ਦੀ ਨਾ ਕੋਈ ਬੇਲ ਦਿੱਤੀ ਜਾਏ, ਤੇ ਕਾਫੀ ਪੰਚਾਇਤਾਂ ਨੇ ਹਾਮੀ ਵੀ ਭਰੀ ਹੈ, ਮਤੇ ਵੀ ਪਾਏ, ਤੇ ਅੱਗੇ ਵੀ ਉਹਨਾਂ ਨੂੰ ਕਨਵਿੰਸ ਕੀਤਾ ਜਾਊਗਾ ਕਿ ਉਹ ਅੱਗੇ ਨਾ ਆ ਕੇ ਉਹਨਾਂ ਦੀ ਬੇਲ।
ਕੀ ਅੱਗੇ ਵੀ ਇੱਦਾਂ ਦੀ ਕਾਰਵਾਈ ਚੱਲੂਗੀ ਸਰ?
ਬਿਲਕੁਲ ਜਾਰੀ ਰਹੂਗੀ ਜੀ। ਇਹ ਆਗੇ ਆਨੇ ਵਾਲੇ ਟਾਈਮ ਮੇਂ ਹੋਰ ਵੀ ਜ਼ਿਆਦਾ।
ਇਸ ਪਿੰਡ ਦੀ ਪੰਚਾਇਤ ਨੂੰ ਮੁਲਾਕਾਤ ਹੋਈ ਹੈ? ਇਸ ਪਿੰਡ ਦੇ ਜਿਹੜੇ ਪੰਚਾਇਤ?
ਪੰਚਾਇਤ ਨਾਲ ਪੂਰਾ ਤਾਲਮੇਲ ਹੈਗਾ, ਪੰਚਾਇਤ ਵਿਭਾਗ ਦੇ ਅਫਸਰ ਵੀ ਸਾਡੇ ਨਾਲ ਨੇ ਤੇ ਕਾਰਵਾਈ ਇਹਨਾਂ ਵੱਲੋਂ ਹੀ ਕਰਾਈ ਜਾ ਰਹੀ ਹੈ। ਅਸੀਂ ਇਹਨਾਂ ਨੂੰ ਪੁਲਿਸ ਸੁਰੱਖਿਆ ਜਿਹੜੀ ਮੁਹੱਈਆ ਕਰਾ ਰਹੇ ਹਾਂ।
ਸਿਰਫ ਇਹ ਦੋ ਹੈ ਕਿ ਤਸਕਰ ਹੋਰ ਵੀ ਹੈ ਸਰ ਇਸ ਇਲਾਕੇ ਵਿੱਚ?
ਇਸ ਪਿੰਡ ਦੇ ਵਿੱਚ ਕਾਫੀ ਤਸਕਰ ਨੇ। ਇੱਧਰ ਪੁਲਿਸ ਜਿਹੜੀ ਹੈ ਲਗਾਤਾਰ ਆਪਣੀ ਮੌਜੂਦਗੀ ਮੇਨਟੇਨ ਕਰ ਰਹੀ ਹੈ ਤੇ ਕਾਫੀ ਉਹਦੇ ਉੱਤੇ ਨੱਥ ਵੀ ਪਾਈ ਗਈ ਹੈ, ਤੇ ਹੁਣ ਇਸ ਜਿਹੜੀ ਡੈਮੋਲੀਸ਼ਨ ਕਾਰਵਾਈ, ਇਸੇ ਕਾਫੀ ਇੱਕ ਚੰਗਾ ਮੈਸੇਜ ਜਿਹੜਾ ਹੈ ਜਾਊਗਾ ਪਬਲਿਕ ਦੇ ਵਿੱਚ ਵੀ ਤੇ ਨਸ਼ਾ ਤਸਕਰਾਂ ਦੇ ਵਿੱਚ ਇੱਕ ਭੈ ਦਾ ਮਾਹੌਲ ਵੀ ਹੋਊਗਾ।